ਇਹਦੇ 'ਚ ਇੰਨਾ ਗੁੱਲੀ ਡੰਡਾ ਸੀ, ਇੰਨਾ ਗੁੱਲੀ ਡੰਡਾ ਸੀ, ਹੁਣ ਤੁਹਾਡੇ ਸਾਹਮਣੇ ਕਲਰ ਤਾਂ ਕਣਕ ਦਾ ਵਧੀਆ। ਆਹ ਸਾਈਡ ਤੇ ਕਣਕ ਥੋੜ੍ਹੀ ਜਿਹੀ ਗੇਤਰੀ ਸੀ, ਇੱਧਰ ਵੀ ਤੁਹਾਨੂੰ ਦਿਖਾਉਣੇ ਆ। ਕਲਰ ਬਹੁਤ ਵਧੀਆ। ਵੀਡੀਓ ਸ਼ੇਅਰ ਕਰੀ ਚੱਲਿਓ, ਕਮੈਂਟ ਕਰਕੇ ਦੱਸਿਓ ਤੁਸੀਂ ਕਿਵੇਂ ਕਿਵੇਂ ਕਣਕ ਦੀ ਸਾਂਭ ਸੰਭਾਲ ਕੀਤੀ ਆ। ਇਸ ਕਣਕ ਦੇ ਵਿੱਚ ਯੂਰੀਆ, ਡੀਏਪੀ, ਸਲਫਰ ਐਰਾ ਵਗੈਰਾ ਸਭ ਕੁਝ ਪਾ ਕੇ ਬੀਜਤਾ ਸੀ, ਵਧੀਆ ਸੀ। ਤਾਂ ਗੁੱਲੀ ਡੰਡਾ ਬਹੁਤ ਜ਼ਿਆਦਾ ਉੱਗਿਆ, ਤਾਂ ਇਸ ਗੁੱਲੀ ਡੰਡੇ ਨੇ ਬਹੁਤ ਜ਼ੋਰ ਲਵਾਇਆ ਜੀ। ਹਰ ਦਸ ਬਾਰਾਂ ਦਿਨ ਬਾਅਦ ਨਿਗਾਹ ਮਾਰਦੇ ਰਹੇ। ਕੋਰ ਦੇ ਵਿੱਚ ਕਿਸੇ ਨੇ ਕਿਹਾ ਉਹ ਵਕੀਰਾ ਕਰ ਦਿਓ, ਜਿਹੜੀ ਉਹ ਨਵੀਂ ਜਿਹੀ ਆਈ ਹੈ ਸਪਰੇਅ, ਕੋਰ 'ਚ ਕਰਕੇ ਵੀ ਤੀਜੇ ਦਿਨ ਪਾਣੀ ਲਾ ਦਿਓ, ਕੰਪਨੀ ਵਾਲੇ ਵੀ ਕਹਿ ਕੇ ਗਏ ਸੀਗੇ। ਕੋਰ 'ਚੋਂ ਕਰਕੇ ਪਾਣੀ ਲਾਇਆ ਤੇ ਪੰਦਰਾਂ ਦਿਨ ਤੱਕ ਦੇਖਿਆ, ਕਿਤੇ ਕਿਤੇ ਉਹਨੇ ਰਿਜ਼ਲਟ ਦਿੱਤਾ ਥੋੜ੍ਹਾ ਬਹੁਤਾ। ਬੜਾ ਗੁੱਲੀ ਡੰਡਾ ਭਰਾਵੋ ਸਿਰ 'ਤੇ ਚੜ੍ਹ ਗਿਆ। ਫਿਰ ਯੂਰੀਆ ਯਾਰ ਪਾਉਣੀ ਪੈਂਦੀ ਹੈ, ਤੁਹਾਨੂੰ ਪਤਾ ਯੂਰੀਆ ਦਾ ਟਾਈਮ ਖਰਾਬ ਹੋ ਜਾਂਦਾ ਸੀ, ਲੇਟ ਜਾਂਦਾ ਸੀ। ਉਸ ਤੋਂ ਬਾਅਦ ਅਸੀਂ ਫਿਰ ਕੀਤੀ ਇਹਦੇ ਵਿੱਚ, ਜਦੋਂ ਵੇਖਿਆ ਨਹੀਂ ਕੋਈ ਰਿਜ਼ਲਟ ਪੂਰਾ ਆਇਆ ਵਕੀਰਾ ਦਾ, ਤਾਂ ਫਿਰ ਕੀਤੀ ਟੋਟਲ। ਪਰ ਕਿੱਲਾ ਇੱਕ ਪੈਕਟ ਪਾਇਆ, ਨਾਲ ਦੋ ਪੈਕਟ ਪਾਏ ਟੋਪਿਕ ਦੇ। ਟੋਟਲ ਨੇ ਭਰਾਵੋ ਕੁਛ ਨਾ ਕੁਛ ਰਿਜ਼ਲਟ ਦਿਖਾਤਾ। ਪੰਦਰਾਂ ਦਿਨਾਂ ਨੂੰ ਦੇਖਿਆ ਗੁੱਲੀ ਡੰਡਾ ਫਿਰ ਸਿਰ ਚੱਕਦਾ ਹੋਵੇ, ਕੰਨ ਪੂਰੇ ਤਾਂਹ ਨੂੰ ਕੱਢਦਾ ਹੋਵੇ, ਫੋਟਾਂ ਹੀ ਕਰਨ ਲੱਗ ਗਿਆ। ਫਿਰ ਬਾਈ ਜੀ ਅਸੀਂ ਕੀਤੀ ਲੀਡਰ। ਹੈ ਵੈਸੇ ਸਾਲਟ ਇਹ ਹੀ ਹੈ, ਪਰ ਕੋਈ ਕਹਿੰਦਾ ਸਾਲਟ ਇੱਕ ਹੀ ਆ, ਕੋਈ ਗੱਲ ਨਹੀਂ, ਤੂੰ ਲੀਡਰ ਕਰ ਦੇ। ਲੀਡਰ ਇੱਕ ਕਿੱਲੇ ਦਾ ਪੈਕਟ ਪਾਤਾ। ਸਾਰੇ ਕਹਿੰਦੇ ਸੀ ਘੱਟ ਪਾਈ, ਮੈਂ ਕਿਹਾ ਕਿੱਲੇ ਦਾ ਲੀਟਰ ਹੀ ਪਾਵਾਂਗੇ, ਕੋਈ ਗੱਲ ਨਹੀਂ, ਕੋਈ ਬੂਟਾ ਕਣਕ ਦਾ ਮੱਚ ਜੂ ਤਾਂ ਜਰ ਲਾਂਗੇ, ਗੁੱਲੀ ਡੰਡਾ ਤਾਂ ਸਾਰੇ ਕਾਢੇ ਕੁੱਡੇ ਵਾਲੇ ਜਿਹੜੇ ਪੱਠੇ ਕੱਢਦੇ ਖੇਤਾਂ 'ਚ ਵੱਢ ਕੇ ਲੈ ਜਾਣਗੇ ਕਣਕ ਸਾਰੀ। ਫਿਰ ਬਈ ਆਹ ਸਾਹਮਣੇ ਇੱਕ ਦੌਗੀ ਆ, ਤੁਸੀਂ ਦੇਖੋ ਥੋੜ੍ਹੀ ਜਿਹੀ, ਇਹ ਆਹ ਸਾਹਮਣੇ ਨਿਸਰੀ ਖੜੀ ਆ, ਤਕਰੀਬਨ ਰਿਜ਼ਲਟ ਮਿਲਿਆ। ਤਾਂ ਟੋਪ ਨੇ ਉਸਨੇ ਲੀਡਰ ਨੇ ਵੀ ਕੁਛ ਪਰਸੈਂਟ ਹੀ ਕੰਟਰੋਲ ਜਿਹਾ ਕਰਿਆ, ਦਬਾਅ ਜਿਹਾ ਰੱਖੀ ਰੱਖਿਆ। ਪੰਦਰਾਂ ਦਿਨ ਉਡੀਕ ਕੇ ਭਰਾਵੋ ਚੌਥੀ ਸਪਰੇਅ ਕੀਤੀ, ਚੌਥੀ ਮਾਇਨਾ ਰਖਾਉਂਦੀ, ਚੌਥੀ ਸਪਰੇਅ ਕੀਤੀ ਅਟਲਾਂਟਸ। ਜਿਹੜਾ ਇੱਥੇ ਡਾਕਟਰ ਸੀਗਾ ਆਇਆ, ਕਹਿੰਦਾ ਅਟਲਾਂਟਸ ਪੰਜ ਕਿੱਲਿਆਂ 'ਚ ਤਿੰਨ ਹੀ ਪਾਈ, ਮੈਂ ਪੰਜ ਕਿੱਲਿਆਂ 'ਚ ਪੰਜ ਪਾਤੇ ਭਰਾਵੋ ਅਟਲਾਂਟਸ ਦੇ। ਉਹਨੇ ਦਬਾਇਆ ਜਾ ਕੇ ਫੁੱਲ ਰਿਜ਼ਲਟ ਅਟਲਾਂਟਸ ਦਾ ਵੀ ਹੈ ਨਹੀਂ। ਜੇ ਤੁਸੀਂ ਕਹਿ ਦੋ ਤਾਂ ਆਹ ਸਾਹਮਣੇ ਜਿਹੜੀ ਆਹ ਆਹ ਸੀਟ ਆਉਂਦੀ ਆ, ਆਹ ਸਾਰੀ ਸੀਟ ਇੱਥੋਂ ਤੱਕ ਦੇਖੋ ਗੁੱਲੀ ਡੰਡਾ ਦਿਸੀ ਜਾਂਦਾ ਸੀਟ 'ਚ ਵੀ, ਤਾਂ ਵਿੱਚ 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 ਬੂਟੇ ਸਾਰੇ 'ਚ ਗੁੱਲੀ ਡੰਡੇ ਦੇ ਫਿਰ ਵੀ ਨਿਕਲ ਆਏ ਆ। ਫਿਰ ਮੈਂ ਸੋਚਿਆ ਅਟਲਾਂਟਸ ਤੋਂ ਬਾਅਦ ਪੰਜਵੀਂ ਸਪਰੇਅ ਕਰੀਏ ਹੁਣ। ਫਿਰ ਮੈਨੂੰ ਸਾਰੇ ਕਹਿੰਦੇ ਯਾਰ ਪੰਜਵੀਂ ਸਪਰੇਅ ਕਰੇਗਾ ਖੱਟੇ ਕਮਾਏਗਾ ਕੀ ਇਹਦੇ 'ਚੋਂ, ਖਰਚ ਬਾਈ ਜੀ ਬਹੁਤ ਆ ਗਿਆ, ਦੋ ਤਿੰਨ ਕੁਆਂਟਲ ਸਮਝ ਲਓ ਉਹ ਹੀ ਘਟ ਗਈ, ਕਿਉਂਕਿ ਚਾਰ ਸਪਰੇਆਂ ਕੀਤੀਆਂ ਨੇ ਲਗਾਤਾਰ। ਪੰਜਵੀਂ ਮੈਂ ਕਰਨ ਲੱਗਾ ਸੀਗਾ ਇਹਦੇ 'ਤੇ ਜਿਹੜਾ ਉਹ ਐਰੀਲਾਨ ਪਾਊਡਰ ਆਉਂਦਾ ਅਤੇ ਆਲੂ ਵਾਲੀ, ਫਿਰ ਸਾਰੇ ਕਹਿੰਦੇ ਬਾਈ ਨੁਕਸਾਨ ਖਾ ਲੇਗਾ। ਹੁਣ ਦੱਸੋ ਜ਼ਿਮੀਂਦਾਰ ਕਰੇ ਤਾਂ ਕੀ ਕਰੇ, ਬੜਾ ਖਰਚਾ ਕਰਾਇਆ ਐਤਕੀ ਗੁੱਲੀ ਡੰਡੇ ਵਾਲੀ ਸਪਰੇਅ ਨੇ। ਹੁਣ ਜਿਵੇਂ ਜਿਵੇਂ ਕੋਈ ਦੱਸਦਾ ਸੀ ਉਵੇਂ ਹੀ ਕਰੀ ਗਏ ਅਸੀਂ। ਫਿਰ ਵੀ ਇੱਕ ਬਾਈ ਜੀ ਦੇਖ ਰਿਹਾ, ਸ਼ੇਅਰ ਕਰਿਓ। ਮੈਂ ਅੱਜ ਟੌਪਿਕ ਦਿਖਾ ਰਿਹਾ ਤੁਹਾਨੂੰ, ਇਹ ਅੱਜ ਕਣਕ ਦਾ ਟੌਪਿਕ ਸੀਗਾ ਵੀ ਇਸ ਕਣਕ ਦੇ ਵਿੱਚ ਗੁੱਲੀ ਡੰਡੇ ਨੇ ਪੱਬੀਆਂ ਲਵਾਈਆਂ, ਚਾਰ ਸਪਰੇਆਂ ਕਰੀਆਂ ਲਗਾਤਾਰ। ਪਹਿਲੀ ਵਕੀਰਾ, ਦੂਜੀ ਕੀਤੀ ਸੀਗੀ ਆਪਾਂ ਟੋਟਲ, ਨਾਲ ਦੋ ਪੈਕਟ ਪਾਏ ਟੌਪਿਕ ਦੇ। ਫਿਰ ਪੰਦਰਾਂ ਦਿਨ ਬਾਅਦ ਤੀਜੀ ਕਰਤੀ ਆਪਾਂ ਐਟਲਾਂਟ ਦੂਜੀ ਲੀਡਰ, ਚੌਥੀ ਅਟਲਾਂਟਸ। ਚੌਥੀ ਅਟਲਾਂਟਸ ਨੇ ਰਿਜ਼ਲਟ ਕੁਛ ਦਿਖਾਇਆ, ਜ਼ਿਆਦਾ ਰਿਜ਼ਲਟ ਉਹਨੇ ਵੀ ਨਹੀਂ ਦਿੱਤਾ। ਪਰ ਕਣਕ ਦਾ ਕਲਰ ਤਾਂ ਦੇਖੋ ਬਹੁਤ ਵਧੀਆ, ਆਪਾਂ ਫੰਗੀਸਾਈਡ ਪੂਰੀ ਧੱਸੀ ਗਿਆ ਨਾਲ ਦੀ ਨਾਲ ਹੀ ਕੁਝ ਦਿਨ ਠਹਿਰ ਠਹਿਰ ਕੇ। ਆਂਢ ਗੁਆਂਢ ਵਾਲੀ ਕਣਕ ਕੁਛ ਤਾਂ ਨਿਸਰੀ ਪਈ ਆਵੇ, ਇਹ ਬਹੁਤ ਗੇਤੀ ਸੀ। ਇਹ ਚੌਦਾਂ ਸੌ ਇੱਕ ਬਾਸਮਤੀ ਲਾਉਣੇ ਇੱਥੇ ਆਪਾਂ, ਕਿਉਂਕਿ ਸਪਰੇਅ ਨੇ ਦਬਾ ਤਾਂ ਦਿਖਾਉਣਾ ਸੀ ਆਪਦਾ। ਦੇਖੋ ਕੱਦ ਵੀ ਥੋੜ੍ਹਾ ਜਿਹਾ ਘਟਾ ਰੱਖਿਆ, ਬਾਕੀ ਫਟਾਰਾ ਫਟੂਰਾ ਚੰਗਾ ਕਣਕ ਦਾ ਆਪਾਂ ਦਿਖਾਉਣੇ ਤੁਹਾਨੂੰ। ਆਹ ਦੇਖੋ, ਆਹ ਇੱਕ ਇੱਕ ਬੁੱਚੜੀ ਆ, ਆਹ ਐਡੇ ਐਡੇ ਥੱਬੇ ਥੱਬੇ ਦੇ ਬੁੱਚੜ ਆ ਪੂਰੇ। ਆ ਦੇਖੋ ਫਟਾਰਾ ਫਟੂਰਾ ਤਾਂ ਵਧੀਆ ਕਣਕ ਦਾ। ਬਾਕੀ ਕਿਸਮਤਾਂ ਦੇ ਸੌਦੇ ਆ, ਵਾਹਿਗੁਰੂ ਭਲੀ ਕਰੂਗਾ। ਕੁਛ ਕੰਟਰੋਲ ਹੋਇਆ ਤਾਂ ਆਪਾਂ ਕੀਤੀਆਂ ਜੀ ਚਾਰ ਸਪਰੇਆਂ ਲਗਾਤਾਰ, ਪੰਜਵੀਂ ਕਰਨ ਲੱਗੇ ਸੀਗੇ। ਪੰਜਵੀਂ ਫਿਰ ਆਪਾਂ ਤਾਂ ਨਹੀਂ ਕਰੀ, ਸਾਰੇ ਕਹਿੰਦੇ ਬਾਈ ਤੂੰ ਕਣਕ ਗਵਾ ਬੈਠੇਗਾ। ਮੈਂ ਕਿਹਾ ਚਲੋ ਦੇਖੀ ਜਾਊਗੀ। ਹੁਣ ਅੱਜ ਆਪਾਂ ਆਏ ਸੀ ਖੇਤ, ਗੇੜਾ ਸ਼ੇੜਾ ਲਾ ਕੇ ਤੁਹਾਨੂੰ ਦਿਖਾ ਰਹੇ ਹਾਂ ਇੱਧਰ ਖੇਤ ਦਾ ਮਾਹੌਲ। ਆਪਣੇ ਇਸ News Lambi YouTube channel ਤੇ ਹੋਰ ਵੀ ਬਹੁਤ ਵੀਡੀਓ ਡਾਲੀਆਂ, ਬਹੁਤ ਪਾਈਆਂ ਹੋਈਆਂ, ਜ਼ਰੂਰ ਉਹਨਾਂ ਨੂੰ ਦੇਖਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੁਹਾਡੇ ਭਰਾਵਾਂ ਦੀ ਸਪੋਰਟ ਹੀ ਚਾਹੀਦੀ ਆ। ਜਿਹੜਾ ਵੀਰ ਦੇਖ ਰਿਹਾ, ਜਿੰਨੇ ਵੀ ਦੇਖ ਰਹੇ ਹੋ, ਕਰਿਓ ਸਪੋਰਟ ਇਸ ਚੈਨਲ ਨੂੰ। ਆਪਾਂ ਤੁਹਾਨੂੰ ਇੱਧਰ ਤਿੰਨ ਵੀਰ ਜੁੜੇ ਹੋਏ ਆ, ਸਪੋਰਟ ਕਰੋ ਜੀ ਦੱਬ ਕੇ ਭਰਾ ਬਣ ਕੇ ਇਸ ਚੈਨਲ ਨੂੰ, YouTube channel ਲੰਬੀ ਨੂੰ, News Lambi ਨੂੰ। ਆਪਾਂ ਜਾਣਾ ਹੈ ਕੁਝ ਦਿਨ ਬਾਕੀ ਆ ਟੂਰ ਤੇ, ਟੂਰ ਤੇ ਤੁਹਾਨੂੰ ਸ਼ਾਰਟ ਵੀ ਦਿਖਾਵਾਂਗੇ ਵੀਡੀਓ, ਲੌਂਗ ਵੀ ਵੀਡੀਓ ਦਿਖਾਵਾਂਗੇ। YouTube ਤੇ ਜ਼ਰੂਰ ਦੇਖਿਓ ਤੇ ਇਹਨੂੰ ਸ਼ੇਅਰ ਕਰਿਓ ਅੱਜ ਵਾਲੀ ਵੀਡੀਓ ਨੂੰ ਵੀ। ਤਾਂ ਮਿੱਤਰੋ ਦੱਸੋ ਰਾਏ ਕਰਕੇ ਤੁਸੀਂ ਵੀ ਆਪਣੇ ਦਿਮਾਗ ਨਾਲ ਵੀ ਆਪਾਂ ਤੁਸੀਂ ਕਿਹੜੀ ਕਿਹੜੀ ਸਪਰੇਅ ਕੀਤੀ ਹੈ। ਮੈਂ ਤਾਂ ਕਰਤੀ ਆ ਚਾਰ, ਤੁਹਾਨੂੰ ਦੱਸਤਾ ਟੋਟਲ ਜੋ ਜੋ ਕੀਤਾ। ਤਾਂ ਹੁਣ ਕਣਕ ਦਾ ਵੀ ਦੱਸਿਓ, ਕਮੈਂਟ ਜ਼ਰੂਰ ਕਰਿਓ ਕਿ ਕਣਕ ਕਿਵੇਂ ਲੱਗ ਰਹੀ ਤੁਹਾਨੂੰ। ਕਲਰ ਕੁਲਰ ਤਾਂ ਵਧੀਆ, ਸਪਰੇਆਂ ਚਾਰ ਕਰਨੀਆਂ ਪਈਆਂ ਗੁੱਲੀ ਡੰਡੇ ਦੀਆਂ, ਮੈਂ ਰਖਾਉਂਦੀਆਂ ਚਾਰ। ਆਹ ਪਾਲਕ ਪੁਲਕ ਨੂੰ ਤਾਂ ਦੱਬ ਕੇ ਲੈ ਜਾਂਦੀ ਆ, ਵੇਖ ਲਓ ਪਾਲਕ ਤਾਂ ਸੁੱਤੀ ਵੀ ਜਮਾਂ ਹੀ ਥੱਲੇ, ਪਾਲਕ ਨੂੰ ਤਾਂ ਰਗੜਤਾ ਜਿਹੜੀ ਆਹ ਪਾਉਣੇ ਆਪਾਂ ਮੇਨ ਸਾਲਟ ਬਾਥੂ ਵਾਲੀ ਸਪਰੇਅ। ਤੇ ਜਿਵੇਂ ਹੁਣ ਉਹ ਸਾਈਡ ਤੇ ਵੱਡੀ ਵੱਡੀ ਕਣਕ ਆ, ਆਪਣੀ ਕਣਕ ਨੂੰ ਦਵਾਈ ਰੱਖਿਆ ਗੁੱਲੀ ਡੰਡੇ ਨੇ, ਕਿਉਂਕਿ ਹਰ ਤੇਰ੍ਹਵੇਂ ਬਾਰ੍ਹਵੇਂ ਚੌਦ੍ਹਵੇਂ ਦਿਨ ਆਪਾਂ ਸਪਰੇਅ ਕਰ ਦਿੰਦੇ ਸੀਗੇ। ਆਪਾਂ ਕੀਤੀ ਸੀ ਪਹਿਲੀ ਵਾਰ ਕੋਰ ਦੇ ਵਿੱਚ, ਜਿਹੜੀ ਕਹਿ ਵਕੀਰਾ ਜਿਹੜੀ ਬੀਜ ਅਸਰ ਕਰਦੇ ਆ, ਐਤਕੀ ਲੋਕਾਂ ਨੇ ਕੋਰ 'ਚ ਕੀਤੀ ਕਿਸਾਨਾਂ ਨੇ, ਮੈਨੂੰ ਕੋਰ 'ਚ ਕਿਸੇ ਨੇ ਕਰਾਤੀ ਵੀ ਉੱਥੋਂ ਚੌ ਤੀਜੇ ਦਿਨ ਪਾਣੀ ਲਾ ਦੀ, ਤੀਜੇ ਦਿਨ ਆਪਾਂ ਪਾਣੀ ਲਾਤਾ। ਪੰਦਰਾਂ ਦਿਨ ਬਾਅਦ ਫਿਰ ਆਪਾਂ ਕੀਤੀ ਇੱਕ ਇਹਦੇ 'ਤੇ ਆਪਣੇ ਟੋਟਲ, ਜਿਹਦੇ 'ਚ ਦੋ ਪੈਕਟ ਟੌਪਿਕ ਦੇ ਪਾਤੇ, ਨਾ ਰਿਜ਼ਲਟ ਆਇਆ। ਪੰਦਰਾਂ ਦਿਨ ਬਾਅਦ ਆਪਾਂ ਲੀਡਰ ਕਰਤੀ ਇੱਕ ਕਿੱਲੇ ਦਾ ਇੱਕ ਲੀਟਰ ਤੇ ਨਾ ਰਿਜ਼ਲਟ ਆਇਆ। ਪੰਦਰਾਂ ਦਿਨ ਬਾਅਦ ਫਿਰ ਆਪਾਂ ਕੀਤੀ ਇਹਦੇ 'ਤੇ ਅਟਲਾਂਟਸ, ਫਿਰ ਵੀ ਨਾ ਰਿਜ਼ਲਟ ਆਇਆ। ਚਾਰ ਤਿੰਨ ਹੋ ਗਈਆਂ, ਚੌਥੀ ਸਪਰੇਅ ਨੇ ਕੁਛ ਵਿਖਾਇਆ ਜੀ ਆਪਣਾ ਆਪ, ਉਹ ਹੈਗੀ ਸੀ ਅਟਲਾਂਟਸ। ਆਪਾਂ ਪੈਕਟ ਪੂਰਾ ਹੀ ਕਿੱਲੇ ਦਾ ਪਾਇਆ। ਇਹ ਆ ਜੀ ਅੱਜ ਦੀ ਕਣਕ ਦਾ ਸਿਸਟਮ ਦਿਖਾ ਤੁਹਾਨੂੰ ਖੇਤੀਬਾੜੀ ਆਪਣੀ। ਤਾਂ ਜ਼ਰੂਰ ਕਰਿਓ ਸਪੋਰਟ ਆਪਣੇ ਇਸ ਚੈਨਲ ਨੂੰ ਭਰਾ ਬਣ ਕੇ। ਆਪਾਂ ਇਹਦੇ ਤੇ ਨਾ ਤੁਹਾਨੂੰ ਰਾਜਸਥਾਨ ਕੰਨੀ ਕੱਢਾਂਗੇ ਗੇੜਾ, ਦਿਖਾਵਾਂਗੇ ਵੀਡੀਓ। ਜਿੰਨੇ ਵੀਰ ਜੁੜੇ ਹੋ, ਧੰਨਵਾਦ ਤੁਹਾਡਾ ਜੁੜਨ ਲਈ, ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ, ਗੁਰਵਿੰਦਰ ਸਿੱਧੂ ਵੱਲੋਂ। ਤਾਂ News Lambi YouTube channel ਨੂੰ ਸਪੋਰਟ ਜ਼ਰੂਰ ਕਰਿਓ ਭਰਾ ਬਣ ਕੇ। ਆਪਾਂ ਖੇਤੀਬਾੜੀ ਦੀਆਂ ਵੀਡੀਓ ਹੋਰ ਵੀ ਤੁਹਾਨੂੰ ਦਿਖਾਵਾਂਗੇ, ਤੁਹਾਡੇ ਭਰਾਵਾਂ ਨਾਲ ਹੀ ਆ। ਤਾਂ ਆਪਾਂ ਦਾ ਕੀ ਹਨਾ, ਤੁਸੀਂ ਸ਼ੇਅਰ ਵਾਲਾ ਦਬਾਉਣਾ ਹੈ ਅੰਗੂਠਾ ਵੀ ਚਲੋ ਕੋਈ ਨਾ ਕੋਈ ਅਰਨਿੰਗ ਵੀ ਆਉਂਦੀ, ਆਪਾਂ ਕਹਿ ਦਈਏ ਕਮਾਈ ਵੀ ਹੁੰਦੀ ਥੋੜ੍ਹੀ ਬਹੁਤੀ, ਪਰ ਉਹ ਬਹੁਤ ਜ਼ਿਆਦਾ ਦੂਰ ਹੁੰਦੀ ਹੈ ਕਮਾਈ। ਕਮਾਈ ਹੁੰਦੀ ਤਾਂ ਹੈ, ਪਰ ਮਿਲੀਅਨ ਤਾਈਂ ਵੀਡੀਓ ਚੱਲਣ, ਕੋਈ ਲੱਖਾਂ ਤੱਕ ਚੱਲਣ ਫੇਰ ਹੀ ਆ, ਕਿਉਂਕਿ ਆਪਣਾ ਤਾਂ ਚੈਨਲ News Lambi ਅਜੇ ਤਾਈਂ ਇੱਥੋਂ ਤਾਈਂ ਪਹੁੰਚਿਆ ਨਹੀਂ ਭਰਾਵੋ। ਕਮਾਈ ਜ਼ਰੂਰ ਹੁੰਦੀ ਆ, ਇਹ ਮੋਨੋਟਾਈਜ਼ ਵੀ ਹੋਇਆ ਚੈਨਲ, ਆਪਾਂ ਐਵੇਂ ਝੂਠ ਮਾਰ ਦਈਏ, ਕਮਾਈ ਜ਼ਰੂਰ ਹੁੰਦੀ ਹੈ। ਕਈ ਕਹਿੰਦੇ ਕਮਾਈ ਹੁੰਦੀ ਨਹੀਂ, ਹੁੰਦੀ ਵੀ ਹੈ, ਪਰ ਕਮਾਈ ਦੀ ਰਸਤਾ ਕਮਾਈ ਦਾ ਬਹੁਤ ਦੂਰ ਆ, ਬਹੁਤ ਕੁਛ ਦਿਖਾਉਣਾ ਪੈਂਦਾ, ਫੇਰ ਜਾ ਕੇ ਕਮਾਈ ਆਉਂਦੀ ਇਹਨਾਂ ਚੈਨਲਾਂ 'ਤੇ, YouTube 'ਤੇ। ਅਤੇ ਅੱਜ ਆਪਾਂ ਦਿਖਾ ਰਹੇ ਸੀ ਤੁਹਾਨੂੰ ਖੇਤ ਦਾ ਮਾਹੌਲ। ਲਾਈਕ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਭਰਾ ਬਣ ਕੇ। ਜਿੰਨੇ ਮੇਰੇ ਵੀਰ, ਕਮੈਂਟ ਤੁਹਾਡਾ ਨਹੀਂ ਕੋਈ ਆ ਰਿਹਾ, ਨਹੀਂ ਤਾਂ ਮੈਂ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਦਾ। ਤਿੰਨ ਚਾਰ ਮੇਰੇ ਵੀਰ ਦੇਖ ਰਿਹਾ, ਲਾਈਵ ਦਿਖਾ ਰਿਹਾ ਤੁਹਾਨੂੰ ਖੇਤ ਦਾ ਮਾਹੌਲ। ਤੇ ਬਾਅਦ 'ਚ ਥੱਲੇ ਤੁਸੀਂ ਕੋਈ ਕਮੈਂਟ ਕਰੋਗੇ, ਮੈਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗਾ, ਜਿੰਨਾ ਕੁ ਆਪਾਂ ਨੂੰ ਨੌਲੇਜ ਆ। ਉਹ ਆਪਾਂ ਖੇਤ ਦਾ ਅੱਜ ਮਾਹੌਲ ਦਿਖਾ ਰਹੇ ਸੀ। ਤਾਂ ਇੱਥੇ ਆਪਾਂ ਲਾਈਵ ਨੂੰ ਕਰਦੇ ਹਾਂ ਜੀ ਬੰਦ। ਧੰਨਵਾਦ ਜਿੰਨੇ ਵੀਰ ਜੁੜੇ ਹੋ, ਬਹੁਤ ਬਹੁਤ ਧੰਨਵਾਦ ਜੀ। ਚਾਰ ਪੰਜ ਨੇ ਜਿੰਨੇ ਮੇਰੇ ਵੀਰ ਜੁੜੇ ਹੋ, ਵੀਡੀਓ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਮੈਂਟ ਕਰਕੇ ਇਹ ਵੀਡੀਓ ਨੂੰ ਅੱਗੇ ਅੱਗੇ ਜ਼ਰੂਰ ਦਿਖਾਇਆ ਕਰੋ ਮੇਰੇ ਭਰਾ, ਹਨਾ। ਤੁਸੀਂ ਆਪਣੇ ਕਿਸਾਨ ਭਰਾ ਜੁੜੇ ਹੋਵੋਗੇ, ਕਿਸਾਨੀ ਆਪਣੀ ਵੀਰੋ, ਕਿਸਾਨ ਦੇ ਨਾਲ ਆਪਾਂ ਜੁੜੇ ਹਾਂ, ਕਿਸਾਨ ਆ, ਖੇਤੀ ਨਾਲ ਜੁੜੇ ਹਾਂ ਆਪਣੇ, ਇਹੋ ਹੀ ਆਪਣਾ ਰੁਜ਼ਗਾਰ ਆ ਭਰਾਵਾਂ ਦਾ ਸਾਰਿਆਂ ਦਾ, ਹਨਾ। ਖੇਤੀਬਾੜੀ ਚੰਗੀ ਹੋਵੇ ਚਲੋ ਵਧੀਆ ਹੋ ਜਾਂਦਾ, ਖਰਚੇ ਬੜੇ ਆਉਂਦੇ ਆ। ਹੋਰ ਕਿਹੜੇ ਆਪਣੇ ਫੈਕਟਰੀਆਂ ਚੱਲਦੀਆਂ ਕਿਸਾਨਾਂ ਦੀਆਂ, ਕਿਸਾਨਾਂ ਦਾ ਡਾਂਗਾਂ ਹੀ ਬੜੀਆਂ ਮਾਰੀ ਜਾਂਦੇ ਚਾਰ ਚੁਫੇਰੇ। ਜਿੱਥੇ ਵੀ ਕੋਈ ਕਿਸਾਨ ਵਿਚਾਰਾ ਜਾਂਦਾ, ਡਾਂਗੋ ਡਾਂਗੀ, ਪੁਲਿਸ ਵਾਲੇ ਕੁੱਟੀ ਆਉਂਦੇ ਆ, ਪਤਾ ਨਹੀਂ ਕੀ ਹਾਲਾਤ ਕੀ ਬਣੇ ਵੇ ਪੰਜਾਬ ਦੇ। ਤਾਂ ਇਹ ਵੀ ਇੱਕ ਕਿਸਾਨਾਂ ਦੇ ਕਿਸਮਤ ਦੇ ਵਿੱਚ ਲਿਖਿਆ ਡਾਂਗਾਂ ਖਾਣੀਆਂ, ਸਾਰੀ ਉਮਰ ਡਾਂਗਾਂ ਖਾ ਖਾ ਕੇ ਆਪਾਂ ਫੇਰ ਵੀ ਕਣਕਾਂ ਕੁਣਕਾਂ ਝੋਨੇ ਆਪਦੇ ਪਾਲੀ ਜਾਂਦੇ ਨਾਲ ਨਾਲ। ਤਾਂ ਧੰਨਵਾਦ ਜੀ, ਅੱਜ ਖੇਤ ਦਾ ਮਾਹੌਲ ਦਿਖਾ ਰਹੇ ਸੀ, ਜਿੰਨੇ ਵੀਰ ਜੁੜੇ ਬਹੁਤ ਬਹੁਤ ਧੰਨਵਾਦ ਜੀ।